ਬਹੁਤ ਪ੍ਰੈਸ਼ਰ ਆ ਬਾਈ, ਹਨਾ? ਬਹੁਤ ਜ਼ਿਆਦਾ ਪ੍ਰੈਸ਼ਰ ਆ, ਬਹੁਤ ਚੱਲਦਾ। ਪਰ ਉਦੋਂ ਪਾਣੀ ਇੰਨਾ ਨਹੀਂ ਸੀਗਾ, ਹੁਣ ਤਾਂ ਪਾਣੀ ਬਹੁਤ ਜ਼ਿਆਦਾ ਆ। ਓਵਰ ਤੁਹਾਨੂੰ ਦਿਖਾਈਏ ਹੁਣ ਆਪਾਂ ਹਰੀਕੇ ਹੈੱਡ, ਜਿਹੜਾ ਪਾਣੀ ਛੱਡਿਆ ਹੋਇਆ ਐਕਸਟਰਾ। ਪਹਿਲਾਂ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਤਲੁਜ ਦਿਖਾਇਆ ਵਾ, ਰੋਪੜ ਦਿਖਾਇਆ ਵਾ, ਹੁਣ ਅੱਜ ਮੈਂ ਆਇਆ ਹੋਇਆ ਹਰੀਕੇ ਹੈੱਡ ਦੇ ਵਿੱਚ। ਸੋ ਕੀ ਹਾਲ ਚਾਲ ਆ ਜੀ, ਇੱਕ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਆਇਆ ਹਰੀਕੇ ਹੈੱਡ ਦੇ ਉੱਤੇ, ਤੁਹਾਨੂੰ ਇੱਥੇ ਤਾਂ ਦਿਖਾਉਂਦੇ ਹਾਂ ਇੱਥੇ ਪਾਣੀ ਕਿੰਨਾ ਕੁ ਵਧਿਆ ਹੋਇਆ ਵਾ। ਸੋ ਆ ਸਾਰਾ ਪਾਣੀ ਮੈਂ ਹੁਣ ਦਰਿਆ ਦੇ ਵਿੱਚ ਉਤਰਿਆ ਹੋਇਆ। ਮੈਂ ਵੀਡੀਓ ਦੀ ਸਟਾਰਟਿੰਗ ਇੱਧਰ ਕਰੀਏ ਕਿਉਂਕਿ ਮੈਂ ਇੱਧਰਲੇ ਪਾਸਿਓਂ ਇੱਧਰਲੇ ਰਾਹ ਤੋਂ ਆ ਗਿਆ ਹੋਇਆ। ਆ ਸਾਰਾ ਪਾਣੀ ਐਕਸਟਰਾ ਜੋ ਛੱਡਿਆ ਹੋਇਆ ਵਾ। ਪਹਿਲਾਂ ਇੱਥੇ ਜਮਾਂ ਹੀ ਥੋੜ੍ਹਾ ਜਿਹਾ ਪਾਣੀ ਹੁੰਦਾ, ਜਮਾਂ ਹੀ ਥੋੜ੍ਹਾ ਜਿਹਾ। ਬਈ ਪਾਣੀ ਵਧਣ ਕਰਕੇ ਨਾ ਕੰਮ ਫੁੱਲ ਵਧਿਆ ਹੋਇਆ ਹੁਣ ਤਾਂ। ਆਵਾਜ਼ ਵੀ ਤੁਸੀਂ ਦੇਖ ਸਕਦੇ ਹੋਵੋਗੇ, ਆਵਾਜ਼ ਵੀ ਬਹੁਤ ਜ਼ਿਆਦਾ ਆ ਰਹੀ ਹੈ ਪਾਣੀ ਦੀ। ਆਹ ਆ ਗਏ ਆਪਣੇ ਹਰੀਕੇ ਦੇ ਗੇਟ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਰਿਹਾ। ਸਾਰਾ ਦੇਖ ਰਹੇ ਹੋ ਤੁਸੀਂ ਗੰਦ ਮੰਦ, ਜਿੰਨੀਆਂ ਬੂਟੀ ਬਾਟੀ ਆ ਜਿਹੜੀ ਆਹ ਡੈਮ ਦੇ ਜਦੋਂ ਗੇਟ ਖੋਲ੍ਹਦੇ ਸਾਰੀ ਬਾਹਰ ਆਏ ਨਹੀਂ, ਤਾਂ ਹੀ ਆਪਾਂ ਨੂੰ ਇਹ ਆਉਣ ਵਾਲੇ ਟਾਈਮ 'ਤੇ ਨਹਿਰਾਂ ਦੇ ਵਿੱਚ ਦੇਖ ਦੇਖਣ ਨੂੰ ਮਿਲਦੀ ਹੁੰਦੀ ਆ ਜਦੋਂ ਮੀਂਹਾਂ ਪੈਂਦੇ ਹੁੰਦੇ ਆ। ਪਾਣੀ ਬਾਈ ਬਹੁਤ ਛੱਡਿਆ ਗਿਆ। ਇਹ ਅੱਗੇ ਦਰਿਆ ਜਾਂਦਾ ਵਾ ਪਾਕਿਸਤਾਨ ਨੂੰ। ਸਾਰਾ ਫੁੱਲ ਪਾਣੀ ਨਾਲ ਭਰਿਆ ਪਿਆ, ਅੱਗੇ ਜਮਾਂ ਇਹ ਖਾਲੀ ਹੁੰਦਾ, ਜਮਾਂ ਖਾਲੀ। ਇਹਦੇ ਵਿੱਚ ਸਿਰਫ ਆਪਾਂ ਨੂੰ ਜਮਾਂ ਅੱਗੇ ਨੇੜਿਓਂ ਜਿਹੇ ਮਿਲਦਾ ਹੁੰਦਾ ਪਾਣੀ ਦੇਖਣ ਨੂੰ ਥੋੜ੍ਹਾ ਜਿਹਾ, ਜਿੱਥੇ ਮੱਛੀਆਂ ਫੜਦੇ ਹੁੰਦੇ। ਤੁਹਾਨੂੰ ਮੈਂ ਪੁਰਾਣਾ ਵੀਡੀਓ ਤੁਸੀਂ ਦੇਖੀ ਵੀ ਹੋਣੀ ਆ ਮੇਰੀ, ਉੱਥੇ ਥੋੜ੍ਹਾ ਜਿਹਾ ਪਾਣੀ ਹੁੰਦਾ। ਅਤੇ ਹੁਣ ਮੈਂ ਤੁਹਾਨੂੰ ਲੈ ਕੇ ਚੱਲਦਾ ਅੱਗੇ ਜਿੱਥੋਂ ਪਾਣੀ ਛੱਡਿਆ ਹੋਇਆ ਗੇਟ, ਮੈਂ ਤੁਹਾਨੂੰ ਨੇੜਿਓਂ ਦਿਖਾਉਣਾ ਜਾ ਕੇ ਕਿ ਕਿੰਨਾ ਕੁ ਪਾਣੀ ਹੈਗਾ, ਕਿੰਨਾ ਵਧਿਆ, ਕੀ ਘਟਿਆ ਵਾ। ਚੱਲਦੇ ਹਾਂ ਹੁਣ ਆਪਾਂ ਹਰੀਕੇ ਦੇ ਅੱਗੇ ਗੇਟ ਦੇ ਲਾਗੇ। ਪਹਿਲਾਂ ਮੈਂ ਇੱਥੇ ਨੇੜੇ ਸੀਗਾ ਥੱਲੇ, ਮੈਂ ਕਿ ਸੋਚਿਆ ਤੁਹਾਨੂੰ ਥੱਲਿਓਂ ਦਿਖਾ ਦੇਵਾਂ। ਤੋ ਬਾਕੀ ਬਾਈ ਵੀਡੀਓ ਵਧੀਆ ਲੱਗਦੀ ਹੈ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਆਪਾਂ ਸਪੈਸ਼ਲ ਆਏ ਹਾਂ ਤੁਹਾਨੂੰ ਵੀਡੀਓ ਦਿਖਾਉਣ ਵਾਸਤੇ, ਤੇ ਬਾਕੀ ਇੱਦਾਂ ਦੀ ਅਪਡੇਟ ਲੈਣ ਵਾਸਤੇ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ। ਚਲੋ ਹੁਣ ਆਪਾਂ ਚੱਲਦੇ ਹਾਂ ਤੇ ਮੈਂ ਤੁਹਾਨੂੰ ਦੇਖੋ ਸਾਰਾ ਹੀ ਜੰਗਲ ਆ ਇਹ ਰਾਹ, ਦੇਖੋ ਕਿਵੇਂ ਟਰਾਲੀਆਂ ਜਿਹੜੀ ਰੇਤਾ ਰੂਤਾ ਕੱਢਦੀਆਂ ਹੋਣਗੀਆਂ, ਉਹਨਾਂ ਦੇ ਟਾਇਰ ਛਪੇ ਪਏ ਆ ਇਹਦੇ ਵਿੱਚ। ਬਹੁਤ ਔਖਾ ਮੋਟਰਸਾਈਕਲ ਚੱਲ ਰਿਹਾ ਇਸ ਟਾਈਮ ਇੱਥੇ।
ਇੱਧਰ ਜੰਗ ਜਾਨਵਰ ਮਰਿਆ ਹੋਇਆ ਵਾ। ਸਾਰਾ ਬਾਈ ਇਹ ਜੰਗਲ ਹੀ ਆ, ਜਿੰਨਾ ਆਪਾਂ ਦੇਖ ਰਹੇ ਹਾਂ ਨਾ ਆਸੇ ਪਾਸੇ, ਸਾਰਾ ਜੰਗਲੀ ਏਰੀਆ ਪੈ ਜਾਂਦਾ ਇੱਧਰ। ਦਰਿਆਵਾਂ ਦੇ ਕੰਢੇ ਵੈਸੇ ਵੀ ਤੁਹਾਨੂੰ ਪਤਾ ਜੰਗਲੀ ਜੰਗਲ ਹੁੰਦੇ ਆ, ਦਰਖਤ ਜ਼ਿਆਦਾ ਲਾਏ ਹੁੰਦੇ ਆ। ਲਓ ਬਾਈ, ਆਪਾਂ ਪੁਲ ਤੇ ਆ ਗਏ ਹੋਏ ਆ। ਫੁੱਲ ਭਰਿਆ ਪਿਆ ਡੈਮ ਇਸ ਟਾਈਮ ਫੁੱਲ। ਮੈਂ ਤੁਹਾਨੂੰ ਇੱਧਰੋਂ ਦਿਖਾਉਣਾ, ਇੱਧਰੋਂ ਚੈੱਕ ਕਰੋ। ਅੱਗੇ ਵਾਹਵਾ ਊਣਾ ਹੁੰਦਾ ਇਹ, ਪਰ ਐਤਕੀ ਤਾਂ ਜਮਾਂ ਹੀ ਫੁੱਲ ਆ ਕੰਮ। ਪਾਣੀ ਦੀ ਆਵਾਜ਼ ਬਹੁਤ ਜ਼ਿਆਦਾ ਆ ਰਹੀ ਹੈ ਥੱਲੇ ਡਿੱਗਦੇ ਦੀ। ਹੁਣ ਮੈਂ ਪੁਲ ਤੇ ਪਹੁੰਚ ਗਿਆ ਆ ਹਰੀਕੇ ਵਾਲੇ, ਤੁਹਾਨੂੰ ਨੇੜੇ ਜਾ ਕੇ ਦਿਖਾਉਣਾ ਪਾਣੀ ਕਿੰਨਾ ਕੁ, ਬਹੁਤ ਜ਼ਿਆਦਾ ਪਾਣੀ ਆ ਬਾਈ। ਤੁਹਾਨੂੰ ਪਤਾ ਪਿੱਛੇ ਬਾਰਿਸ਼ਾਂ ਪੈਣਗੀਆਂ, ਪਾਣੀ ਵਧਿਆ ਤਾਂ ਡੈਮਾਂ ਤੇ ਤਾਂ ਪਾਣੀ ਵਧਣਾ ਹੀ ਆ ਫਿਰ। ਆਵਾਜ਼ ਚੈੱਕ ਕਰੋ, ਬਹੁਤ ਪ੍ਰੈਸ਼ਰ ਆ ਬਾਈ, ਹਨਾ?
ਬਹੁਤ ਜ਼ਿਆਦਾ ਤੇ ਆਹ ਬਹੁਤ ਚੱਲਦਾ।
ਉਹ ਬਾਈ ਤੁਸੀਂ ਪਾਣੀ ਦੇਖਿਆ, ਬਹੁਤ ਜ਼ਿਆਦਾ ਪਾਣੀ ਆ, ਬਹੁਤ ਜ਼ਿਆਦਾ। ਆਹ ਸਾਰਾ ਡੈਮ ਦਾ ਪਾਣੀ ਇਕੱਠਾ ਹੋਇਆ ਇੱਧਰ, ਬਿਆਸ ਤੇ ਸਤਲੁਜ ਦਾ ਇੱਧਰ ਇਕੱਠਾ ਹੁੰਦਾ ਪਾਣੀ ਦੋ ਦਰਿਆਵਾਂ ਦਾ। ਇੱਥੇ ਦੋ ਨਹਿਰਾਂ ਨਿਕਲ ਜਾਂਦੀਆਂ ਨੇ, ਇੱਕ ਫਿਰੋਜ਼ਪੁਰ ਨੂੰ ਨਿਕਲ ਜਾਂਦੀ ਹੈ, ਇੱਕ ਰਾਜਸਥਾਨ ਨੂੰ ਚਲੀ ਜਾਂਦੀ ਆ। ਬਾਕੀ ਤਾਂ ਜਿਹੜਾ ਪਾਣੀ ਇੱਥੇ ਰੋਕਿਆ ਹੋ ਜਾਂਦਾ ਤੇ ਜੇ ਓਵਰ ਹੋ ਜਾਂਦਾ ਫਿਰ ਜਿਹੜਾ ਤੁਸੀਂ ਪਾਣੀ ਪ੍ਰੈਸ਼ਰ ਡਿੱਗਦਾ ਵਾ, ਇਹ ਅੱਗੇ ਲੰਘ ਜਾਂਦਾ ਪਾਕਿਸਤਾਨ ਵੱਲ ਨੂੰ। ਇਹ ਅੱਗੇ ਪਾਕਿਸਤਾਨ ਨੂੰ, ਆਪਣੇ ਪੰਜਾਬ ਦੇ ਪਿੰਡਾਂ 'ਚ ਹੁੰਦਾ ਹੁੰਦਾ ਨਾ, ਪਾਕਿਸਤਾਨ ਚਲਿਆ ਜਾਂਦਾ ਵਾ। ਹੁਣ ਆਪਾਂ ਚੱਲਦੇ ਹਾਂ ਪੁਲ ਤੋਂ ਦੀ, ਜਿੱਥੇ ਹੀ ਤੁਹਾਨੂੰ ਦੱਸ ਰਿਹਾ ਮੈਂ ਦੋ ਨਹਿਰਾਂ ਕੱਢੀਆਂ ਹੁੰਦੀਆਂ ਨੇ। ਨਹਿਰਾਂ ਵੀ ਬਾਈ ਇਸ ਟਾਈਮ ਫੁੱਲ ਨੇ, ਜਮਾਂ ਜਮਾਂ ਨੱਕੋ ਨੱਕ ਭਰੀਆਂ ਪਈਆਂ ਨੇ। ਆਹ ਸਾਰਾ ਜਿੰਨਾ ਕਿ ਡੈਮ ਦੇ ਅੰਦਰ ਸੀਗਾ ਇਕੱਠਾ ਹੋਇਆ, ਸਾਰਾ ਨਹਿਰਾਂ 'ਚ ਇਕੱਠਾ ਹੋ ਗਿਆ ਅੱਗੇ, ਤੇ ਅੱਗੇ ਵੀ ਜਾਈ ਜਾਂਦਾ ਇਹ ਤੈਰਦਾ ਤੈਰਦਾ। ਦੇਖੋ ਪਾਣੀ ਦਾ ਪ੍ਰੈਸ਼ਰ ਬਾਹਲਾ ਜ਼ਿਆਦਾ ਆ। ਆਹ ਦਿਨਾਂ 'ਚ ਤਾਂ ਬਾਈ ਬਾਹਲਾ ਭਿਆਨਕ ਰੂਪ ਤੇ ਰੱਖ ਲੈਂਦੇ ਆ, ਮੈਂ ਦੇਖਿਆ ਡੈਮ ਡੂਮ। ਅੱਗੇ ਉਰੇ ਬੂਟੀ ਜਿਹੀ ਜਮ੍ਹਾਂ ਹੋ ਜਾਂਦੀ, ਥੱਲੇ ਦੀ ਥੋੜ੍ਹਾ ਥੋੜ੍ਹਾ ਪਾਣੀ ਵਹੀ ਜਾਂਦਾ ਹੁੰਦਾ, ਉਨਾ ਕੁ ਆਈ ਜਾਂਦਾ, ਉਨਾ ਕੁ ਜਾਈ ਜਾਂਦਾ ਹੁੰਦਾ। ਹੁਣ ਤਾਂ ਆ ਜ਼ਿਆਦਾ ਰਿਹਾ ਵਾ, ਤਾਂ ਇਹਨਾਂ ਨੂੰ ਛੱਡਣਾ ਵੀ ਜ਼ਿਆਦਾ ਪੈ ਰਿਹਾ। ਆ ਸਾਹਮਣੇ ਗੇਟ ਵੀ ਪਹਿਲਾਂ ਖੁੱਲ੍ਹਾ ਹੁੰਦਾ ਸੀ, ਹੁਣ ਬੰਦ ਕਰਤਾ ਇਹਨਾਂ ਨੇ ਤਾਂ ਕਿ ਲੋਕ ਇੱਧਰ ਨਾ ਜਾਣ। ਆਹ ਦੋ ਨਹਿਰਾਂ ਜਾਂਦੀਆਂ ਨੇ, ਇੱਕ ਨਹਿਰ ਜਾਂਦੀ ਹੈ ਫਿਰੋਜ਼ਪੁਰ, ਇੱਕ ਜਾਂਦੀ ਰਾਜਸਥਾਨ। ਪਾਣੀ ਦਾ ਪ੍ਰੈਸ਼ਰ ਦੇਖੋ। ਇੱਧਰ ਸਾਹਮਣੇ ਆ ਜਾਂਦਾ ਨਾਨਕਸਰ ਗੁਰਦੁਆਰਾ ਸਾਹਿਬ। ਵੈਸੇ ਮੈਂ ਇਸ ਜਗ੍ਹਾ ਤੋਂ ਪਹਿਲਾਂ ਵੀ ਇੱਕ ਵਾਰ ਬਲੌਗ ਪਾਇਆ ਹੋਇਆ ਪੂਰਾ, ਪਰ ਉਦੋਂ ਪਾਣੀ ਇੰਨਾ ਨਹੀਂ ਸੀਗਾ, ਹੁਣ ਤਾਂ ਪਾਣੀ ਬਹੁਤ ਜ਼ਿਆਦਾ ਹੈ।
ਦੇਖੋ ਬਾਈ ਪਾਣੀ, ਹੁਣ ਤਾਂ ਸਾਰੇ ਪਾਸੇ ਪਾਣੀ ਪਾਣੀ ਬਹੁਤ ਜ਼ਿਆਦਾ ਹੋਇਆ ਪਿਆ ਵਾ। ਉਧਰ ਆਪਾਂ ਸਤਲੁਜ ਵਿੱਚ ਵੀ ਵਧਿਆ ਪਿਆ ਵਾ, ਰੋਪੜ ਵੀ ਵਧਿਆ ਪਿਆ ਵਾ। ਬਾਕੀ ਤੁਹਾਨੂੰ ਮੈਂ ਨੰਗਲ ਡੈਮ ਦੇ ਵਿੱਚ ਵੀ ਦਿਖਾਊਂਗਾ, ਜਾਊਂਗਾ ਅਗਲੀ ਵੀਡੀਓ ਦੀ ਨੰਗਲ ਡੈਮ ਦੀ ਬਣਾਊਂਗਾ, ਤੁਹਾਨੂੰ ਉੱਥੇ ਵੀ ਦਿਖਾਊਂਗਾ ਉੱਥੇ ਪਾਣੀ ਕਿੰਨਾ ਪੱਧਰ ਵਧਿਆ ਵਾ। ਤਬਾਹੀ ਤਬਾਹੀ ਮਚਾਈ ਹੋਈ ਆ ਬਾਈ, ਜੇ ਕੋਈ ਚੀਜ਼ ਮੂਹਰੇ ਆ ਗਈ ਮੈਨੂੰ ਨਹੀਂ ਲੱਗਦਾ ਬਚੂਗੀ। ਬਾਕੀ ਤੁਹਾਨੂੰ ਡੈਮ ਦਾ ਜਿੱਧਰ ਪਾਣੀ ਛੱਡਿਆ ਹੋਇਆ ਨਾ, ਤੁਹਾਨੂੰ ਉੱਧਰਲੇ ਪਰਲੇ ਪਾਸੇ ਵੀ ਦਿਖਾਉਣਾ, ਉੱਧਰ ਪਾਣੀ ਕਿੰਨਾ ਕੁ ਡਿੱਗ ਰਿਹਾ ਵਾ। ਜਿੱਥੇ ਪਹਿਲਾਂ ਆਪਾਂ ਸਟਾਰਟਿੰਗ ਦੇ ਵਿੱਚ ਦੇਖਿਆ ਨਾ, ਤੁਹਾਨੂੰ ਮੈਂ ਉੱਧਰ ਵੀ ਇੱਕ ਵਾਰ ਦਿਖਾਉਣਾ ਵਾ ਜਾ ਕੇ। ਬਹੁਤ ਜ਼ਿਆਦਾ ਪਾਣੀ ਆ ਬਾਈ, ਬਹੁਤ ਜ਼ਿਆਦਾ। ਬਾਕੀ ਚੈਨਲ ਆਪਣਾ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ। ਆਹ ਮੱਛੀ ਨੇ ਛਾਲ ਮਾਰੀ ਸੀ, ਬਹੁਤ ਵੱਡੀ ਮੱਛੀ ਸੀਗੀ। ਚੈਨਲ ਆਪਣਾ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ, ਫਿਰ ਆਪਾਂ ਤੁਹਾਨੂੰ ਇਦਾਂ ਦੀ ਅਪਡੇਸ਼ਨਾਂ ਦਿੰਦੇ ਰਹਿਣਾ ਵਾ। ਕੋਈ ਹੋਰ ਆਊਗੀ ਅਪਡੇਸ਼ਨ ਤੁਹਾਨੂੰ ਉਹ ਵੀ ਮਿਲਦੀ ਰਹੂਗੀ। ਮੱਛੀਆਂ ਬਹੁਤ ਆ, ਦੋ ਤਿੰਨ ਮੱਛੀਆਂ ਦਿਸ ਗਈਆਂ ਮੈਨੂੰ ਇੱਥੇ ਛਾਲਾਂ ਮਾਰਦੀਆਂ। ਇੱਧਰ ਮੈਂ ਤੁਹਾਨੂੰ ਸਾਰਾ ਡੈਮ ਦਿਖਾ ਦਿੰਦਾ, ਸਾਰਾ ਮਿੱਟੀ ਵਾਲਾ ਪਾਣੀ ਆ। ਇੱਥੇ ਬਿਆਸ ਤੇ ਉਹਦਾ ਸਤਲੁਜ ਦਾ ਸੰਗਮ ਹੁੰਦਾ, ਸਾਰਾ ਪਾਣੀ ਫੇਰ ਇਕੱਠਾ ਹੁੰਦਾ ਵਾ। ਸਾਹਮਣੇ ਉਹ ਪੁਲ ਆ ਗਿਆ ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਸੀ, ਜਿੱਥੋਂ ਪਾਣੀ ਛੱਡਿਆ ਜਾਂਦਾ ਪਰਲੇ ਪਾਸੇ ਤੋਂ। ਇੱਧਰਲੇ ਪਾਸੇ ਲੈਵਲ ਆ ਇਹਦਾ, ਸੋ ਆਪਾਂ ਲੈਵਲ ਦੇਖਦੇ ਹਾਂ ਕਿੰਨਾ ਵਾ। ਵੀਹ ਤੇ ਨਾ ਸੱਤਰ। ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦਾ ਬਾਈ ਪਾਣੀ ਦਾ ਲੈਵਲ ਸੱਤਰ ਤੇ ਆ, ਸੱਤਰ ਤੇ। ਉਹਦੇ ਨਹੀਂ ਪਤਾ ਸੱਤਰ ਫੁੱਟ ਹੁੰਦਾ ਜਾਂ ਕਿਹੜੇ ਹਿਸਾਬ ਨਾਲ ਹੁੰਦਾ। ਆਹ ਉੱਪਰ ਅਲਾਰਮ ਲੱਗਿਆ ਹੋਇਆ ਵਾ, ਜੇ ਇਹਨੂੰ ਟੱਚ ਹੋਊਗਾ ਤਾਂ ਐਮਰਜੈਂਸੀ ਅਲਾਰਮ ਔਨ ਹੋ ਜਾਊਗਾ। ਹੁਣ ਮੈਂ ਤੁਹਾਨੂੰ ਉੱਧਰ ਲੈ ਕੇ ਚੱਲਦਾ ਪਰਲੇ ਹੱਥ, ਉੱਧਰ ਦਿਖਾਉਣਾ ਆ। ਇੱਧਰ ਤਾਂ ਆਪਾਂ ਸਾਰਾ ਦੇਖ ਹੀ ਲਿਆ ਹੋਇਆ ਵਾ, ਪਰਲੇ ਪਾਸੇ ਚੱਲਦੇ ਆ ਹੁਣ ਆਪਾਂ, ਉੱਧਰ ਚੈੱਕ ਕਰਵਾਉਣਾ ਤੁਹਾਨੂੰ। ਚਲੋ ਮੈਂ ਤੁਹਾਨੂੰ ਜਮਾਂ ਨੇੜੇ ਲੈ ਕੇ ਜਾਂਦਾ ਵਾਂ। ਪਹਿਲਾਂ ਇੱਥੋਂ ਪਾਣੀ ਖਾਸਾ ਨੀਵਾਂ ਹੁੰਦਾ, ਇੱਧਰ ਵੀ ਨਹੀਂ ਹੁੰਦਾ ਪਾਣੀ। ਹੁਣ ਤਾਂ ਦੇਖੋ ਜਮਾਂ ਨਾਲ ਹੀ ਆਇਆ ਪਿਆ ਪੱਧਰ ਇਹਦੇ। ਇਹਦੇ ਥੱਲੇ ਸਾਰਾ ਪਾਣੀ ਆ, ਉੱਤੇ ਪਈ ਆ ਪਾਣੀ ਦੇ, ਇੱਥੇ ਤੱਕ ਆ ਪਾਣੀ। ਇੱਧਰਲੇ ਆਹ ਵਾਲੀ ਦੇ ਤਾਂ ਸਾਰੇ ਹੀ ਖੋਲ੍ਹੇ ਪਏ ਆ ਬਾਈ ਗੇਟ। ਆ ਕਿਵੇਂ ਹਿਲਦਾ ਦੇਖੋ। ਇਹ ਉਰਲੇ ਵਾਲੀ ਮੇਰੇ ਹਿਸਾਬ ਨਾਲ ਫਿਰੋਜ਼ਪੁਰ ਫੀਡਰ ਆ, ਪਰਲੇ ਹੱਥ ਵਾਲੀ ਮੇਰੇ ਹਿਸਾਬ ਨਾਲ ਹੋਣੀ ਆ ਰਾਜਸਥਾਨ ਦੀ। ਪਹਿਲਾਂ ਇੱਥੇ ਪੇਂਟ ਨਾਲ ਲਿਖਿਆ ਹੁੰਦਾ ਵਾ, ਐਤਕੀ ਲਿਖਿਆ ਨਹੀਂ ਹੋਇਆ ਹੈਗਾ।
ਇੱਧਰ ਵੀ ਪਾਣੀ ਪੌੜੀਆਂ ਦੇ ਲਾਗੇ ਆਇਆ ਪਿਆ ਵਾ। ਹੁਣ ਮੈਂ ਆ ਗਿਆ ਬੈਕ ਸਾਈਡ 'ਤੇ, ਜਿਵੇਂ ਮੈਂ ਤੁਹਾਨੂੰ ਕਿਹਾ ਸੀ ਬੈਕ ਸਾਈਡ 'ਤੇ ਜਾ ਕੇ ਦੇਖਦੇ ਹਾਂ ਪਾਣੀ ਕਿੰਨਾ ਕੁ ਆ। ਬਾਈ ਬਹੁਤ ਪਾਣੀ ਆ ਯਾਰ ਇੱਧਰ ਤਾਂ। ਪਹਿਲਾਂ ਵਾਲੀ ਵੀਡੀਓ ਵਿੱਚ ਤੁਸੀਂ ਮੇਰੀ ਦੇਖ ਕੇ ਦੇਖਿਆ, ਸਿਰਫ ਇੱਥੇ ਇੱਥੇ ਆ ਮੂਹਰੇ ਮੂਹਰੇ ਪਾਣੀ ਆ। ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ। ਪਹਿਲਾਂ ਦੀ ਵਿੱਚ ਸਿਰਫ ਇੱਥੇ ਇੱਥੇ ਪਾਣੀ ਆ ਬਾਈ, ਆ ਸਾਰਾ ਸੁੱਕਾ ਪਿਆ ਵਾ, ਇੱਕ ਪਤਲੀ ਲੀਕ ਜਿਹੀ ਜਾਂਦੀ, ਉਹਦੇ ਵਿੱਚ ਪਾਣੀ ਵਹੀ ਜਾਂਦਾ ਹੁੰਦਾ। ਹੁਣ ਤਾਂ ਸਾਰੇ ਹੀ ਭਰਿਆ ਪਿਆ ਵਾ ਸਿਰੇ ਤੋਂ ਸਿਰੇ ਤੱਕ। ਇੱਧਰ ਮੁੰਡਾ ਮੱਛੀਆਂ ਫੜਨ ਲੱਗਿਆ ਹੋਇਆ। ਮੱਛੀਆਂ ਫੜਦੇ ਹੋ? ਹੈਗੀ ਆਉਂਦੀਆਂ ਨੇ? ਪੰਗੇ ਲੈਣ ਲੱਗੇ ਹੋਏ ਜਵਾਕ। ਪਰ ਇਹੋ ਜਿਹੇ ਟਾਈਮ 'ਚ ਬਾਈ ਆਪਾਂ ਕਵਾਂਗੇ ਰਿਸਕ ਨਾ ਹੀ ਲਓ। ਵੀਡੀਓ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ। ਆਪਾਂ ਹੁਣ ਤੁਹਾਨੂੰ ਪੂਰੀ ਅਪਡੇਸ਼ਨ ਦਿੰਦੇ ਰਹਿਣਾ ਵਾ ਇਹਦੇ ਰਿਗਾਰਡਿੰਗ ਪਾਣੀਆਂ ਦੀ। ਜੇ ਤੁਸੀਂ ਇਹ ਚੀਜ਼ਾਂ ਦੀ ਦੇਖਣ ਨੂੰ ਇੰਟਰਸਟਿਡ ਹੋ ਤਾਂ ਆਪਣਾ ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਬਾਕੀ ਡਰ ਜਿਹਾ ਲੱਗਦਾ ਇੱਥੇ ਤਾਂ, ਸਲਿੱਪਰੀ ਜਿਹਾ ਮਾਹੌਲ ਆ, ਥੱਲੇ ਪਾਣੀ ਖਾਸਾ ਚੜ੍ਹਿਆ ਹੋਇਆ ਵਾ, ਵਹਾਅ ਵੀ। ਸੋ ਵੀਡੀਓ ਨੂੰ ਫਿਰ ਆਪਾਂ ਹੁਣ ਇੱਥੇ ਕਲੋਜ਼ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਲਿਓ। ਫਿਰ ਆਪਾਂ ਤੁਹਾਨੂੰ ਇਹ ਮਿਲਦੇ ਹਾਂ ਹੁਣ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅਗਲੀ ਵੀਡੀਓ ਮੈਂ ਤੁਹਾਨੂੰ ਪਾਊਂਗਾ ਨੰਗਲ ਡੈਮ ਦੀ, ਉਹ ਜਲਦੀ ਆਏਗੀ, ਜਿੰਨੀ ਜਲਦੀ ਹੋ ਸਕੇ ਮੈਂ ਤੁਹਾਨੂੰ ਨੰਗਲ ਡੈਮ ਜਾਊਂਗਾ। ਨੰਗਲ ਮੈਂ ਮੇਰਾ ਬਣਦਾ ਪਿਆ ਜਾਣ ਦਾ, ਜਦੋਂ ਮੈਂ ਉੱਥੇ ਜਾਊਂਗਾ ਤਾਂ ਤੁਹਾਨੂੰ ਨੰਗਲ ਡੈਮ ਦੇ ਬਾਰੇ ਥੋੜ੍ਹਾ ਜਿਹਾ ਉੱਥੇ ਮੈਂ ਅਪਡੇਟ ਕਰਵਾਊਂਗਾ। ਠੀਕ ਹੈ, ਫਿਰ ਮਿਲਦੇ ਹਾਂ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ।